ਨੱਚਣ ਵਾਲੇ ਦੀ ਜੱਟੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ। ਜਾ ਸੰਗ ਲਾਡੀ ਮੈਨੂੰ ਬੋਲੀ ਪਾਵੇਂ ਤੂੰ, ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂ ਕੂ, ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂ ਕੂ, ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂ। ਹੁਣ ਅਸੀਂ ਨਾ ਮੈਡਮ ਸਰ ਵੱਲ ਦੇਖ ਕੇ ਬੋਲੀ ਪਾਉਣਗੇ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਲੇ, ਪਹਿਲਾਂ ਜੱਟ ਤੋਂ ਮੱਕੀ ਪਿਆਈਏ, ਬੱਲੇ, ਪਹਿਲਾਂ ਜੱਟ ਤੋਂ ਮੱਕੀ ਪਿਆਈਏ, ਫੇਰ ਪਿਆਈਏ ਛੋਲੇ।
ਬੱਲੇ ਬੱਲੇ ਬੱਲੇ
ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ। ਗੱਡ ਗੜੀਏ ਵਾਲਿਆ ਗੱਡਾ ਹੌਲੀ ਹੌਲੀ ਤੋਰ, ਗੱਡ ਗੜੀਏ ਵਾਲਿਆ ਗੱਡਾ ਹੌਲੀ ਹੌਲੀ ਤੋਰ, ਮੇਰੇ ਧੜਕਣਾਂ ਦੀਆਂ ਵਾਲੀਆਂ ਮੇਰੇ ਦਿਲ ਨੂੰ ਪੈਂਦਾ ਹੋ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਟੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਟੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ। ਹੁਣ ਇੱਕ ਮੈਡਮ ਦੇ ਦੋ ਸਤਰ ਵੀ ਪਾਉਣੀ ਆ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਘਰ ਦਾ ਨੀ।
ਡਾਈਏ ਨਾ ਵੇ ਜੋੜ ਕੇ, ਸਾਉਣ ਦਾ ਮਹੀਨਾ ਮੰਜੇ ਡਾਈਏ ਨਾ ਵੇ ਜੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ। ਕਰੇ ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਕੋਠੀ ਝਾੜ ਬਾਰੇ ਦੱਸਿਆ ਤਾਂ ਸਾਰਿਆਂ ਨੇ ਆ ਕਿ ਪਤਾ ਕੀ ਹੁੰਦਾ, ਪਰ ਬਚੀ ਖੁਚੀ ਨਹੀਂ ਹੁੰਦੀ ਹੈਗੀ। ਇਹ ਬੜਾ ਅੱਛਾ ਸ਼ਗਨ ਹੁੰਦਾ ਹੈਗਾ ਸਾਡੇ ਪਰਿਵਾਰਾਂ ਵਿੱਚ। ਇਹਨੂੰ ਇੱਕ ਵਧੀਆ ਮਤਲਬ ਕਿ ਪਰਿਵਾਰ ਵਿੱਚ ਖੁਸ਼ੀ-ਖੁਸ਼ੀ ਲੈ ਕੇ ਜਾਇਆ ਜਾਂਦਾ। ਜਦੋਂ ਵਿਆਹ ਸ਼ੁਰੂ ਹੁੰਦਾ ਤਾਂ ਨਾਨਕਿਆਂ ਤੋਂ ਹੀ ਸ਼ੁਰੂ ਹੁੰਦਾ। ਸੋ ਇਸ ਕਰਕੇ ਜਦੋਂ ਸ਼ੁਰੂਆਤ ਉੱਥੇ ਹੁੰਦੀ ਹੈ ਤੇ ਐਂਡ we ਉੱਥੇ ਹੀ ਕਰਦੇ ਆ ਵਿਆਹ ਦੇ। ਜਿੰਨੀ ਵੀ ਮਠਿਆਈ ਹੁੰਦੀ ਹੈ, ਕਿਉਂਕਿ ਨਾਨਕਿਆਂ ਦਾ ਹੱਕ ਬਣਦਾ ਹੁੰਦਾ, ਉੱਥੇ ਲੈ ਕੇ ਜਾਂਦੇ ਆ। ਸੋ ਬਚੀ ਖੁਚੀ ਨਹੀਂ ਹੁੰਦੀ, ਉਹ ਇੱਕ ਸ਼ਗਨਾਂ ਦੀ ਮਠਿਆਈ ਹੁੰਦੀ ਹੈ ਜਿਹੜੀ ਕੋਠੀ ਨੂੰ ਐਨ ਸਾਫ਼ ਕਰਦੇ ਆ, ਘਰ ਦੇ ਸਾਰੀ ਚੀਜ਼ਾਂ ਸਾਂਭ ਸੰਭਾਲ ਕਰਕੇ ਉਸ ਤੋਂ ਬਾਅਦ ਲੈ ਕੇ ਜਾਇਆ ਜਾਂਦਾ। ਇਹ ਬਹੁਤ ਪਿਆਰੀ ਰਸਮ ਆ, ਕੋਈ ਇੱਦਾਂ ਨਹੀਂ ਹੈਗਾ ਕਿ ਆਪਾਂ ਜੋ ਮਰਜ਼ੀ ਲੈ।
ਚਾਹ ਲਿਆਓ, ਚਾਹ
Thank you.
ਨਹੀਂ ਨਹੀਂ ਲੈ ਕੇ।
ਕਾਲੀਆਂ ਘਟਾ ਬਰਸਾਵੇ ਵੇ ਦੂਰੀਆਂ ਹੋ ਨੱਚਣ ਕੁੜੀਆਂ,
ਬੱਲੇ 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 ਬੱਲੇ।
ਦੂਰੀਆਂ।
ਓ ਨੱਚਣ ਕੁੜੀਆਂ ਬੱਦਲ ਵੀ ਵਰਸਾਵੇ, ਝੂਟਾ ਦੇ ਜਾਵੇ, ਮੇਰਾ ਲੱਕ
ਹੁਲਾਰੇ ਖਾਵੇ, ਝੂਟਾ ਦੇ ਜਾ,
ਮੇਰਾ ਲੱਕ ਹੁਲਾਰੇ ਖਾਵੇ, ਝੂਟਾ ਦੇ ਜਾਵੇ, ਮੇਰਾ ਲੱਕ ਹੁਲਾਰੇ ਖਾਵੇ, ਝੂਟਾ ਦੇ ਜਾਵੇ, ਮੇਰਾ ਲੱਕ ਹੁਲਾਰੇ ਖਾਵੇ। ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਗੋਰੀਏ, ਤੇਰਾ ਗਿੱਧਾ ਸਾਰੇ ਮੋਗੇ ਨੂੰ ਪਸੰਦ ਗੋਰੀਏ। ਤੇਰਾ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ। ਜਾ ਸੰਗ ਲੱਗਦੀ ਮੈਨੂੰ ਬੋਲੀ ਪਾਵੇਂ ਤੂੰ, ਹਾਣੀਆਂ ਟਾਹਲੀ ਤੇ ਘੁੱਗੀ ਕਰੇ ਤੂੰ ਤੂੰ, ਹਾਣੀਆਂ ਟਾਹਲੀ ਤੇ ਘੁੱਗੀ ਕਰੇ ਤੂੰ ਤੂੰ, ਹਾਣੀਆਂ ਟਾਹਲੀ ਤੇ ਘੁੱਗੀ ਕਰੇ ਤੂੰ। ਹੁਣ ਅਸੀਂ ਨਾ ਮੈਡਮ ਸਰ ਵੱਲ ਦੇਖ ਕੇ ਬੋਲੀ ਪਾਉਣਗੇ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਲੇ, ਪਹਿਲਾਂ ਜੱਟ ਤੋਂ ਮੱਕੀ ਪਿਆਈਏ, ਬੱਲੇ, ਪਹਿਲਾਂ ਜੱਟ ਤੋਂ ਮੱਕੀ ਪਿਆਈਏ, ਫੇਰ ਪਿਆਈਏ ਛੋਲੇ।
ਬੱਲੇ ਬੱਲੇ।
ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ। ਗੱਡ ਗਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਗੱਡ ਗਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਮੇਰੇ ਧੜਕਣਾਂ ਦੀਆਂ ਵਾਲੀਆਂ ਮੇਰੇ ਦਿਲ ਨੂੰ ਪੈਂਦਾ ਹੋ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਟੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਟੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ। ਹੁਣ ਇੱਕ ਮੈਡਮ ਦੇ ਕੋਲ ਸਰ ਵੀ ਪਾਉਣੀ ਆ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਕੰਗਣਾ, ਪਰਾਂਦੀ, ਬਿੰਦੀ, ਝੁਮਕੇ, ਹਾਰ, ਬਿੰਦੀ, ਸਿੰਦੂਰ, ਪੰਜੇ।
ਤਾਂ ਸ਼ਰਮ ਮੰਨੀ ਜਾਂਦੀ ਹੈ, ਪਰ ਇੱਥੇ ਕੰਪੀਟੀਸ਼ਨ 'ਚ ਜਿਵੇਂ ਕਿ ਆਪਾਂ ਨੂੰ ਦੱਸਿਆ ਗਿਆ ਹੈ ਕਿ ਆਪਾਂ ਪੰਜ ਗਹਿਣਿਆਂ ਦੇ ਨਾਮ ਲੈਣੇ ਆ। ਸਭ ਤੋਂ ਪਹਿਲਾਂ ਮੈਂ ਦੱਸੂਗੀ ਔਰਤ ਦਾ ਇੱਕ ਬਹੁਤ ਹੀ ਵਧੀਆ ਗਹਿਣਾ ਟਿੱਕਾ, ਜਿਹਨੂੰ ਕਿ ਔਰਤ ਬਹੁਤ ਪਸੰਦ ਕਰਦੀ ਹੈ। ਸਿੰਘ ਤਵੀਤੜੀਆਂ, ਮੈਨੂੰ ਲੱਗਦਾ ਅੱਜ ਕੱਲ੍ਹ ਦੇ ਬੱਚਿਆਂ ਨੂੰ ਸ਼ਾਇਦ ਨਹੀਂ ਪਤਾ ਹੋਣਾ ਸਿੰਘ ਤਵੀਤੜੀਆਂ ਕੀ ਹੁੰਦਾ। ਪਿੱਪਲ ਪੱਤੀਆਂ, ਸ਼ਾਇਦ ਉਹਦੇ ਬਾਰੇ ਵੀ ਨਹੀਂ ਪਤਾ ਹੋਣਾ ਪਿੱਪਲ ਪੱਤੀ- ਪੱਤੀਆਂ ਹੁੰਦੀਆਂ। ਝਾਂਜਰਾਂ, ਮੁੰਦਰੀ, ਚੂੜੀਆਂ।
ਮੈਨੂੰ ਪਾਉਣ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ।
ਸਾਰੇ ਜਣੇ ਤਾੜੀਆਂ ਮਾਰਦੇ ਹੋਏ।
ਲਾਉਣੀ ਐ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ।
ਤਾੜੀਆਂ ਮਾਰ ਦਿਓ ਜੀ। ਹਾਂਜੀ।
ਕੀ ਦਾ ਸੂਟ ਸਵਾ ਦੇ, ਸੂਟ ਸਵਾ ਦੇ, ਮੋਰ ਘੁੱਗੀਆਂ ਲਵਾ ਦੇ, ਰੁੱਤ ਗਿੱਧਿਆਂ ਦੀ ਆਈ ਸੋਹਣਿਆ, ਬੋਲ ਝਾਂਜਰਾਂ ਦੇ ਦਿੰਦੇ ਨੇ ਦੁਹਾਈ ਸੋਹਣਿਆ, ਬੋਲ ਝਾਂਜਰਾਂ ਦੇ ਦਿੰਦੇ ਨੇ ਦੁਹਾਈ ਸੋਹਣਿਆ।
ਨੱਚਦੀ ਗਿੱਧੇ ਵਿੱਚ ਨੱਚਦੀ, ਮੇਰੇ ਧਮਕ ਕਾਲਜੇ ਪੈਂਦੀ, ਉਹ ਗਲੀ ਵਿੱਚ ਗੇੜੇ ਮਾਰਦਾ, ਉਹ ਗਲੀ ਵਿੱਚ ਗੇੜੇ ਮਾਰਦਾ, ਮੇਰੀ ਭਾਬੀ ਝਿੜਕਦੀ ਰਹਿੰਦੀ। ਮਹਿੰਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੇ ਧਮਕ ਕਾਲਜੇ ਪੈਂਦੀ।
ਦਾ ਲੈ ਕੇ ਚੱਲੀ ਖੇਤ ਨੂੰ, ਸਿਰ ਤੇ ਲੈ ਕੇ ਪੱਲਾ, ਨੀ ਚੌਧਰੀਆਂ ਦਾ ਮੁੰਡਾ ਮਿਲ ਗਿਆ, ਚੌਧਰੀਆਂ ਦਾ ਮੁੰਡਾ ਮਿਲ ਗਿਆ, ਉਹ ਵੀ ਕੱਲਮ ਕੱਲਾ, ਨੀ ਨਾ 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 ਕਰਦੀ ਦਾ ਮੇਰਾ ਲਾ ਕੇ ਲੈ ਗਿਆ ਛੱਲਾ, ਨੀ ਹਾਏ ਮੇਰੀ ਅੱਲਾ ਹੀ ਅੱਲਾ, ਹਾਏ ਨੀ ਮੇਰੀ ਅੱਲਾ ਹੀ ਅੱਲਾ, ਹਾਏ ਨੀ ਮੇਰੀ ਅੱਲਾ ਹੀ ਅੱਲਾ, ਹਾਏ ਨੀ ਮੇਰੀ ਅੱਲਾ ਹੀ ਅੱਲਾ।
ਮਹੀਨਾ ਭਰੇ ਵੇਖ ਲਸ਼ਕੇ ਜੋਰੋ ਜੋਰ, ਨੀ ਦਿਨ ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ ਜੋਰ, ਨੀ ਦਿਨ ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ ਜੋਰ, ਨੀ ਦਿਨ ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ ਜੋਰ।
ਸਭ ਤੋਂ ਪਹਿਲਾਂ ਤਾਂ ਤੀਜ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਪਰਿਵਾਰ ਪ੍ਰਬੋਧਨ ਵੱਲੋਂ ਤੀਜ ਦਾ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿੱਥੇ ਸਾਰੀਆਂ ਸਾਡੀਆਂ ਭੈਣਾਂ ਨੂੰ ਬੁਲਾਇਆ ਹੋਇਆ, ਵਿਦ ਫੈਮਿਲੀ ਬੁਲਾਇਆ ਹੋਇਆ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਵਿੱਚ ਜਿਹੜੇ ਹੈਗੇ ਸਾਰੇ ਇਕਜੁੱਟ ਮਿਲ ਕੇ ਇਹ ਅਸੀਂ ਆਨੰਦ ਮਾਣੀਏ ਇਹਦਾ। ਪੰਜਾਬ ਦੀ ਰੀਤ ਹੈ, ਰਿਵਾਜ ਹੈ ਇਹ ਕਿ ਸਾਰੀਆਂ ਭੈਣਾਂ ਆਪਣੇ ਲੇਡੀਜ਼ ਹੈਗੀਆਂ, ਲੜਕੀਆਂ ਜਿਹੜੀਆਂ ਆਪਣੇ ਪੇਕੇ ਪਿੰਡ ਆਉਂਦੀਆਂ ਹੈਗੀਆਂ, ਸਹੁਰੇ ਚਲੀਆਂ ਜਾਂਦੀਆਂ, ਪਰ ਅੱਜ ਕੱਲ੍ਹ ਇਹ ਹੈਗਾ ਕਿ ਉੱਦਾਂ ਦਾ ਰਿਵਾਜ ਬਹੁਤ ਘੱਟ ਰਿਹਾ। ਸੋ ਅਸੀਂ ਇਹ ਕੋਸ਼ਿਸ਼ ਕੀਤੀ ਕਿ ਪਰਿਵਾਰਾਂ ਨੂੰ ਮਿਲ ਕੇ ਇੱਕ ਪ੍ਰੋਗਰਾਮ ਕੀਤਾ ਜਾਵੇ, ਜਿਹਦੇ ਵਿੱਚ ਉਹਨਾਂ ਦੇ ਹਸਬੈਂਡਸ ਵੀ ਹੋਣ, ਬੱਚੇ ਵੀ ਹੋਣ। ਸੋ ਇੱਕ ਇਹ ਪਰਿਵਾਰ ਪ੍ਰਬੋਧਨ ਦੀ ਇੱਕ ਇਹ ਹੈ ਕਿ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਰੇ ਪਰਿਵਾਰਾਂ ਨੂੰ ਇਕਜੁੱਟ ਇੱਕ ਜਗ੍ਹਾ 'ਤੇ ਇਕੱਠੇ ਕਰਕੇ ਅਸੀਂ ਉਹਨੂੰ ਉਹਦਾ ਆਨੰਦ ਮਾਣੀਏ। ਇਹ ਸਿਰਫ ਕੁਛ ਪਰਿਵਾਰਾਂ ਤੱਕ ਰਹਿ ਗਿਆ ਜਿਹੜੇ ਪਿੰਡਾਂ 'ਚ ਬੈਠੇ ਆ। ਇੱਥੋਂ ਵਾਲੇ ਤਾਂ ਇਹ ਕਹਿੰਦੇ ਆ ਚਲੋ ਰੋਜ਼ ਹੀ ਮਿਲੀਦਾ, ਕਿਹੜਾ ਕੋਈ ਫੋਰਮੈਲਿਟੀ ਆ, ਬਟ ਇਹ ਫੋਰਮੈਲਿਟੀ ਨਹੀਂ ਹੁੰਦੀ, ਇੱਕ ਪਿਆਰ ਹੁੰਦਾ ਉਸ ਵਿੱਚ, ਉਹਨਾਂ ਬਿਸਕੁਟਾਂ ਵਿੱਚ, ਉਸ ਆਉਣ ਵਿੱਚ, ਉਹਨਾਂ ਜਾਣ ਵਿੱਚ, ਉਸ ਮਿਲਣ ਵਿੱਚ ਸਵਾਗਤ ਕੀਤਾ ਜਾਂਦਾ ਹੈਗਾ ਉਸ ਪਰਿਵਾਰਾਂ ਦੇ। ਕਈ ਪੁਰਾਣੇ ਬਜ਼ੁਰਗ ਆ, ਅੱਜ ਵੀ ਆਪਣੇ ਭਰਾਵਾਂ ਦੀ ਵੇਟ ਕਰਦੇ ਆ, ਆਪਣੇ ਪੇਕਿਆਂ ਦੀ ਵੇਟ ਕਰਦੀਆਂ ਉਹ। ਸੋ ਇਹ ਹੈਗਾ ਉਹ ਅਜੇ ਵੀ ਉਸ ਚੀਜ਼ ਨੂੰ ਉੱਦਾਂ ਹੀ ਮਾਣਦੇ ਆ। ਮੈਂ ਚਾਹੁੰਦੀ ਕਿ ਬੱਚੇ ਇਸ ਤੋਂ ਸਿੱਖਣ ਕਿ ਇੱਕ ਪਰਿਵਾਰ ਦੇ ਵਿੱਚ ਜਿਹੜੇ ਸੰਸਕਾਰ ਸਾਨੂੰ ਦਿੱਤੇ ਜਾਂਦੇ ਆ, ਉਹਨੂੰ ਅਸੀਂ ਕਿਵੇਂ ਅੱਗੇ ਲੈ ਕੇ ਜਾਣਾ, ਉਹਦੇ ਵਿੱਚ ਕਿੰਨਾ ਆਨੰਦ ਆ, ਕਿੰਨਾ ਰਸ ਆ ਉਹਨਾਂ ਰਿਸ਼ਤਿਆਂ ਵਿੱਚ। ਰਿਸ਼ਤਿਆਂ ਦੀ ਜਿਹੜੀ ਕਦਰਾਂ ਕੀਮਤਾਂ ਘੱਟ ਗਈਆਂ ਸੀਗੀਆਂ, ਸੋ ਉਹਨਾਂ ਨੂੰ ਅਸੀਂ ਅੱਗੇ ਵਧਾਈਏ। ਅੱਜ ਮੁਟਿਆਰਾਂ ਨੂੰ ਸਿਰਫ ਇਹ ਹੈਗਾ ਕਿ ਮੇਕਅਪ ਤੱਕ ਰਹਿ ਗਈਆਂ।
ਵੈਸਟ ਦਾ ਇੰਨਾ ਜ਼ਿਆਦਾ ਪ੍ਰਭਾਵ ਹੋ ਗਿਆ ਸਾਡੇ ਕਲਚਰ 'ਤੇ ਕਿ ਉਹ ਸਿਰਫ ਇਹ ਹੈਗਾ ਸ਼ੋਰਟ ਡਰੈਸਿਸ ਅਤੇ ਸਿਰਫ ਮੇਕਅਪ, ਆਪਣੇ ਹੇਅਰ ਸਟਾਈਲ, ਬਟ ਉਹਨਾਂ ਨੂੰ ਇਹ ਨਹੀਂ ਸ਼ਾਇਦ ਭੁੱਲ ਗਏ ਆ ਬੱਚੇ ਕਿ ਪਰਿਵਾਰਾਂ ਸਾਡਿਆਂ ਵਿੱਚ ਇਹ ਹੈਗਾ ਪ ਜਿਹੜੇ ਵਾਲਾਂ ਨੂੰ ਹੈਗਾ ਗੁੰਦ ਕੇ ਮੀਡੀਆ ਕਰਨ ਦਾ ਰਿਵਾਜ਼, ਜਿਹੜੇ ਕਿ ਵੈਸਟ ਸਾਡੇ ਤੋਂ ਅਪਣਾਇਆ ਹੈਗਾ, ਉਹ ਜਾਂ ਹੈਗਾ ਸੱਗੀ ਫੁੱਲ ਦਾ ਜਾਂ ਗਹਿਣਿਆਂ ਦਾ ਇੱਕ ਮਹੱਤਵ ਹੁੰਦਾ ਸੀਗਾ, ਜਿਹੜੀਆਂ ਪਾ ਕੇ ਆਪਣੇ ਹਾਰ ਸ਼ਿੰਗਾਰ ਕਰਦੀਆਂ ਸੀਗੀਆਂ। ਮੈਨੂੰ ਲੱਗਦਾ ਕਿ ਅੱਜ ਬੱਚਿਆਂ ਨੂੰ ਇਹ ਸਿੱਖਣ ਦੀ ਲੋੜ ਹੈ ਕਿ ਇਹ ਸਾਡੇ ਹਾਰ ਸ਼ਿੰਗਾਰ ਦਾ ਇੱਕ ਪਾਰਟ ਸੀ, ਅੰਗ ਸੀਗੀ, ਜਿਹਨੂੰ ਕਿ ਅਸੀਂ ਸਾਡੀ ਕਲਚਰ ਨੂੰ, ਸਾਡੇ ਸੱਭਿਅਤਾ ਨੂੰ, ਸਾਡੇ ਪਰਿਵਾਰਾਂ ਦੀ ਇੱਕ ਜਿਹੜੇ ਹੈਗਾ ਉਹਦੀ ਜਿਹੜੀ ਆਪਣੀ ਹੁੰਦੀ ਹੈਗੀ ਹੈ ਇੱਕ ਰੱਜੇ ਪੁੱਜੇ ਪਰਿਵਾਰਾਂ ਦੇ ਹੈਗੇ ਦਿਖਾਉਣ ਦਾ ਸੀਗਾ ਕਿ ਹਾਂ ਵਾਕਈ ਇਹ ਰੱਜਿਆ ਪੁੱਜਿਆ ਪਰਿਵਾਰ, ਉਹ ਤੋਂ ਪਤਾ ਚੱਲਦਾ ਕਿ ਇਹ ਸੰਸਕਾਰੀ ਪਰਿਵਾਰ ਆ।
ਵਿਰਾਸਤ।
ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਤੇ ਮੇਰੇ ਪੰਜਾਬ ਦੇ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਉਣ ਦੇ ਮਹੀਨੇ ਦੀਆਂ ਅਤੇ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ। ਅਸੀਂ ਸਭ ਰਲ ਮਿਲ ਕੇ ਤੀਆਂ ਦਾ ਜਿਹੜਾ ਤਿਉਹਾਰ ਹੈ ਉਹ ਮਨਾਉਂਦੇ ਹਾਂ, ਤਾਂ ਉਹਦੇ ਵਿੱਚ ਸਾਰੇ ਜਿਹੜੇ ਹੈ ਪੰਜਾਬੀ ਪਹਿਰਾਵੇ ਦੇ ਵਿੱਚ ਆ ਕੇ ਆਪਣੇ ਸੱਭਿਆਚਾਰ ਨੂੰ, ਆਪਣੇ ਕਲਚਰ ਨੂੰ ਯਾਦ ਕਰਦੇ ਹੈ ਤੇ ਉਹਦੇ ਨਾਲ ਨਾਲ ਸਾਰੇ ਰਲ ਮਿਲ ਕੇ ਗਿੱਧਾ, ਬੋਲੀਆਂ ਤੇ ਪੰਜਾਬੀ ਦੀ ਜਿਹੜੀ ਵੀ ਪੰਜਾਬੀਅਤ ਦੀ ਜਿਹਨੂੰ ਕਹਿੰਦੇ ਹੈ ਇੱਕ ਯਾਦਗਾਰ ਹੁੰਦੀ ਹੈ, ਉਹਨੂੰ ਸਭ ਅਸੀਂ ਦੁਬਾਰਾ ਤੋਂ ਜੀਵਿਤ ਕਰਦੇ ਹਾਂ, ਕਿਉਂਕਿ ਅਦਰਵਾਈਜ਼ ਤਾਂ ਅਸੀਂ ਸਭ ਵੈਸਟਰਨਾਈਜ਼ ਹੁੰਦੇ ਜਾ ਰਹੇ ਹਾਂ ਤੇ ਆਪਣੇ ਪੰਜਾਬੀ ਕਲਚਰ ਨੂੰ ਭੁੱਲਦੇ ਜਾ ਰਹੇ ਹਾਂ। ਤਾਂ ਮੈਨੂੰ ਲੱਗਦਾ ਤੀਆਂ ਹੋ ਗਈਆਂ ਤਾਂ ਇਹ ਇੱਕ ਇਹੋ ਜਿਹਾ ਤਿਉਹਾਰ ਹੈ ਜਿਹੜਾ ਸਾਨੂੰ ਆਪਣੇ ਪੰਜਾਬ ਦੇ ਸੱਭਿਆਚਾਰ ਨੂੰ ਜਾਗਰੂਕ ਕਰਨ ਲਈ ਜਿਹੜਾ ਹੈਗਾ ਮਜਬੂਰ ਕਰਦਾ ਔਰ ਸੋਹਣਾ ਵੀ ਬੜਾ ਲੱਗਦਾ ਜਦੋਂ ਸਾਰੀਆਂ ਬੀਬੀਆਂ ਇੰਨਾ ਸੋਹਣਾ ਤਿਆਰ ਹੋ ਕੇ ਆਉਂਦੀਆਂ, ਮਹਿੰਦੀ ਲਾਉਂਦੀਆਂ, ਪਰਾਂਦੇ ਪਾਉਂਦੀਆਂ, ਫੁਲਕਾਰੀਆਂ ਲੈਂਦੀਆਂ। ਤਾਂ ਪੂਰੇ ਸਾਲ 'ਚ ਇੱਕ ਵਾਰੀ ਇੱਕ ਇੰਤਜ਼ਾਰ ਹੁੰਦਾ ਕਿ ਕਦੋਂ ਸਾਉਣ ਦਾ ਮਹੀਨਾ ਚੜ੍ਹੇ ਤੇ ਸਾਰੇ ਰਲ ਮਿਲ ਕੇ ਜਿਹੜਾ ਹੈਗਾ ਤੀਆਂ ਮਨਾਈਏ, ਪੀਂਘਾਂ ਝੂਲੀਏ ਤੇ ਬੜੇ ਸੋਹਣੇ ਸੋਹਣੇ ਬੋਲੀਆਂ ਪਾ ਕੇ ਜਿਹੜਾ ਹੈਗਾ ਰੌਣਕ ਮੇਲਾ ਲਾਈਏ। ਮੈਨੂੰ ਲੱਗਦਾ ਸਾਰਾ ਸਾਲ ਇਹ ਟਰੰਕ ਵਿੱਚ ਜਾਂ ਬੈਗ ਵਿੱਚ ਹੀ ਪਈਆਂ ਰਹਿੰਦੀਆਂ ਤੇ ਇਹੋ ਜਿਹੇ ਜਿਹੜਾ ਮੌਕੇ ਇਹੋ ਜਿਹੇ ਆਉਂਦੇ ਆ, ਇਹ ਮੌਕਿਆਂ 'ਤੇ ਨਿਕਲਦੀਆਂ ਔਰ ਇੱਕ ਦੂਜੇ ਨੂੰ ਦੇਖ ਕੇ ਸਾਰਿਆਂ ਨੂੰ ਬੜਾ ਚਾਅ ਚੜ੍ਹਦਾ ਕਿ ਬਈ ਉਹਨੇ ਬੜੇ ਸੋਹਣੀ ਪਰਾਂਦੀ ਪਾਈ, ਉਹਨੇ ਬੜਾ ਸੋਹਣਾ ਟਿੱਕਾ ਪਾਇਆ, ਕਿਉਂਕਿ ਪੂਰੇ ਮਤਲਬ ਸਾਉਣ ਦੇ ਮਹੀਨੇ ਦੇ ਵਿੱਚ ਰੋਜ਼ ਹੀ ਤੀਆਂ ਚੱਲ ਰਹੀਆਂ ਹੁੰਦੀਆਂ, ਤਾਂ ਇੱਕ ਦੂਜੇ ਨੂੰ ਦੇਖ ਕੇ ਆਪਾਂ ਉਨਾ ਹੀ ਸੋਹਣਾ ਤਿਆਰ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਮੈਨੂੰ ਲੱਗਦਾ ਆਪਣੇ ਪੰਜਾਬ ਦੇ ਨਾਲ ਜੁੜੇ ਰਹਿਣਾ, ਪੰਜਾਬੀਅਤ ਦੇ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ।
ਪਹਿਲਾਂ ਤੀਆਂ ਦਾ ਤਿਉਹਾਰ ਹੁੰਦਾ ਸੀ, ਮੁਟਿਆਰਾਂ ਆਪਣੇ ਪੇਕੇ ਪਿੰਡ ਆਉਂਦੇ ਸੀ, ਪੀਂਘਾਂ ਝੂਟਦੀਆਂ ਸੀਗੀਆਂ।
ਜੀ।
ਪੀਂਘਾਂ ਲੋਪ ਹੁੰਦੀਆਂ ਜਾ ਰਹੀਆਂ, ਸੰਧਾਰੇ ਖਤਮ ਹੁੰਦੇ ਜਾ ਰਹੇ ਆ।
ਆ ਉਹ ਬਿਲਕੁਲ ਤੁਹਾਡੀ ਗੱਲ ਠੀਕ ਹੈ। ਉਹ ਇਸ ਕਰਕੇ ਕਿਉਂਕਿ ਅੱਜ ਕੱਲ੍ਹ ਸਾਡੇ ਜਿਹੜੇ ਸਰੀਰ ਹੈ ਉਹ ਨੈਚੁਰਲ ਐਨਵਾਇਰਮੈਂਟ ਦੇ ਵਿੱਚ ਉਨੇ ਅਡੈਪਟ ਨਹੀਂ ਹੁੰਦੇ। ਸਾਨੂੰ ਚਾਹੀਦਾ ਹੁੰਦਾ ਵੀ ਮੇਕਅਪ ਕਰਕੇ ਆਏ ਹਾਂ, ਤਿਆਰ ਹੋ ਕੇ ਆਏ ਹਾਂ, ਤਾਂ ਏ ਸੀ ਚੱਲਦੇ ਹੋਣ ਜਿੱਥੇ ਅਸੀਂ ਇੰਜੋਏ ਕਰ ਸਕੀਏ, ਡੀ ਜੇ ਦੀ ਧਮਕ ਦੇ ਉੱਪਰ ਨੱਚ ਸਕੀਏ। ਤਾਂ ਕਰਕੇ ਥੋੜ੍ਹਾ ਜਿਹਾ ਨੈਚੁਰਲ ਜਿਹੜੀਆਂ ਹੈਗੀਆਂ ਚੀਜ਼ਾਂ ਉਹ ਘੱਟਦੀਆਂ ਜਾ ਰਹੀਆਂ।
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇ ਰਹੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦਊਂਗੀ ਕਿ ਸਾਰੇ ਰਲ ਮਿਲ ਕੇ ਅੱਗੇ ਆਓ, ਆਪਣੀ ਪੰਜਾਬੀਅਤ ਨੂੰ ਯਾਦ ਰੱਖੋ ਔਰ ਜਿੰਨੇ ਵੀ ਪੰਜਾਬ ਦੇ ਅਤੇ ਪੰਜਾਬੀਅਤ ਦੇ ਤਿਉਹਾਰ ਹੈ, ਰੀਤੀ ਰਿਵਾਜ਼ ਹੈ, ਉਹ ਜਿਹੜੇ ਅਲੋਪ ਹੁੰਦੇ ਜਾ ਰਹੇ ਹੈ, ਉਹਨਾਂ ਨੂੰ ਰਲ ਮਿਲ ਕੇ ਮਨਾਓ ਤਾਂ ਜੋ ਕਿ ਆਪਾਂ ਆਪਣੀ ਪੰਜਾਬੀਅਤ ਨੂੰ ਹਮੇਸ਼ਾ ਜੀਵਿਤ ਰੱਖੀਏ।
ਦਿਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਅਸੀਂ ਵੀ ਇੱਥੇ ਤੀਆਂ ਦਾ ਤਿਉਹਾਰ ਮਨਾਉਣ ਆਏ ਹਾਂ। ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਆਪਣਾ ਧੀਆਂ ਧਿਆਣੀਆਂ ਦਾ ਤਿਉਹਾਰ ਹੈ ਅਤੇ ਸਾਉਣ ਦੇ ਮਹੀਨੇ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਹੈ।
ਅਤੇ ਬਹੁਤ ਹੀ ਸੋਹਣੀਆਂ ਮੁਟਿਆਰਾਂ ਬਣ ਕੇ ਆਈਆਂ ਨੇ ਉਹਨਾਂ ਦੇ ਪੰਜਾਬੀ ਵਿਰਸੇ ਦੇ ਵਿੱਚ। ਜਦੋਂ ਉਹਨਾਂ ਨੂੰ ਦੇਖਿਆ ਤਾਂ ਮੇਰਾ ਮਨ ਖੁਸ਼ ਹੋ ਗਿਆ, ਕਿਉਂਕਿ ਇਹ ਚੀਜ਼ਾਂ ਬਹੁਤ ਅਲੋਪ ਹੁੰਦੀਆਂ ਜਾ ਰਹੀਆਂ ਨੇ। ਜਿਹੜੇ ਪੰਜਾਬੀ ਲੋਕ ਗੀਤ ਹੈ, ਉਹ ਵੀ ਨਹੀਂ ਅੱਜ ਕੱਲ੍ਹ ਵੀ ਬੋਲੇ ਜਾਂਦੇ, ਕਿਉਂਕਿ ਹਰ ਇੱਕ ਡੀਜਿਆਂ 'ਤੇ ਨੱਚਣਾ ਪਸੰਦ ਕਰਦਾ। ਅਤੇ ਇੱਥੇ ਜਦੋਂ ਅਸੀਂ ਆਣ ਕੇ ਦੇਖਿਆ ਅਤੇ ਲੋਕ ਗੀਤ ਹੈ, ਪੰਜਾਬੀ ਬੋਲੀਆਂ ਅਤੇ ਜਿਹੜਾ ਆਪਣਾ ਕਲਚਰ ਆ ਸੰਭਾਲ ਕੇ ਰੱਖਿਆ ਗਿਆ, ਅਤੇ ਅਸੀਂ ਸਾਨੂੰ ਬਹੁਤ ਵਧੀਆ ਲੱਗਾ। ਪਹਿਲਾਂ ਪਹਿਲਾਂ ਕੀ ਹੁੰਦਾ ਸੀਗਾ, ਜਿਹੜੀਆਂ ਕੁੜੀਆਂ ਵਿਆਹੀਆਂ ਜਾਂਦੀਆਂ ਸੀਗੀਆਂ ਅਤੇ ਉਹ ਆਪਦੇ ਪੇਕੀ ਘਰ ਜਾਂਦੀਆਂ ਸੀ ਤੀਆਂ ਮਨਾਉਣ ਵਾਸਤੇ। ਇੱਕ ਤਾਂ ਉਹ ਆਪਦਾ ਦੁੱਖ ਦਰਦ ਦੂਰ ਕਰ ਆਉਂਦੀਆਂ ਸੀ, ਸਹੇਲੀਆਂ ਨੂੰ ਮਿਲਦੀਆਂ ਸੀਗੀਆਂ, ਅਤੇ ਇੱਕ ਮਹੀਨੇ ਲਈ ਉਹ ਆਪਦੇ ਸਹੁਰੀ ਪੇਕੀ ਜਾਂਦੀਆਂ ਸੀਗੀਆਂ ਸਹੁਰਿਆਂ ਤੋਂ, ਅਤੇ ਇਸ ਕਰਕੇ ਉਹ ਪੀਂਘਾਂ ਝੂਟਦੀਆਂ ਸੀ, ਆਪਦਾ ਦੁੱਖ ਦਰਦ ਦੂਰ ਕਰਦੀਆਂ ਸੀ, ਮਨੋਰੰਜਨ ਕਰਦੀਆਂ ਸੀ, ਗਾਲਾਂ ਗੂਲਾਂ ਵੀ ਬੋਲੀਆਂ ਰਾਹੀਂ ਸੱਸਾਂ ਨੂੰ ਕੱਢ ਲੈਂਦੀਆਂ ਸੀਗੀਆਂ। ਅਤੇ ਹੁਣ ਜਿਹੜਾ ਇਹ ਚੀਜ਼ਾਂ ਖਤਮ ਹੁੰਦੀਆਂ ਜਾਂਦੀਆਂ, ਕਿਉਂਕਿ ਪਤਾ ਨਹੀਂ ਕੀ ਚੱਕਰ ਆ, ਮੋਬਾਈਲਾਂ ਕਰਕੇ ਆ ਜਾਂ ਕੁਛ ਹੈ। ਸੰਧਾਰਾ ਵੀ ਵਿਰਲਾ ਵਿਰਲਾ ਹੀ ਰਹਿ ਗਿਆ, ਸਿਰਫ ਵੀਡੀਓ ਦੇ ਵਿੱਚ ਹੀ ਰਹਿ ਗਿਆ ਮੇਰੇ ਹਿਸਾਬ ਨਾਲ, ਕਿਉਂਕਿ ਹਰ ਇੱਕ ਵੀਡੀਓ ਬਣਾ ਕੇ ਪਾਉਣ ਜੋਗਾ ਹੀ ਰਹਿ ਗਿਆ। ਜਿਹੜੀ ਅੱਗੇ ਸੰਧਾਰੇ ਆਉਂਦੇ ਸੀ, ਵੀਰਾ ਚਾਵਾਂ ਨਾਲ ਲੈ ਕੇ ਸੰਧਾਰਾ ਆਉਂਦਾ ਸੀ ਅਤੇ ਭੈਣਾਂ ਨੂੰ ਬਹੁਤ ਉਡੀਕ ਰਹਿੰਦੀ ਸੀ, ਕਿਉਂਕਿ ਕੁਛ ਕੁ ਤਾਂ ਵਿਛੋੜੇ ਸਾਡੇ ਪਰਦੇਸਾਂ ਨੇ ਪਾਤੇ ਹੈ, ਕਿਉਂਕਿ ਜਨਰੇਸ਼ਨ ਸਾਰੀ ਬਾਹਰ ਚਲੀ ਗਈ ਹੈ ਅਤੇ ਸੰਧਾਰੇ ਵੀ ਸਾਡੇ ਜਿਵੇਂ ਕਹਿ ਲਓ ਕਿ ਔਨਲਾਈਨ ਆਉਣ ਲੱਗ ਗਏ ਆ ਰੱਖੜੀਆਂ ਦੀ ਤਰ੍ਹਾਂ, ਠੀਕ ਹੈ। ਅਤੇ ਇਹ ਬਹੁਤ ਸਾਰੀਆਂ ਚੀਜ਼ਾਂ ਸਾਡੇ ਤੋਂ ਵਿਛੜਦੀਆਂ ਜਾਂਦੀਆਂ ਅਤੇ ਬਹੁਤ ਭੈਣਾਂ ਨੂੰ ਵੇਟ ਰਹਿੰਦੀ ਆ ਕਿ ਸਾਡੇ ਭਰਾ ਸਾਡੇ ਲਈ ਸੰਧਾਰਾ ਲੈ ਕੇ ਆਉਣ। ਅਤੇ ਮੈਂ ਭਰਾਵਾਂ ਨੂੰ ਬੇਨਤੀ ਕਰਦੀ ਹਾਂ ਵੀ ਭੈਣਾਂ ਬਹੁਤ ਉਡੀਕ ਕਰਦੀਆਂ, ਜ਼ਰੂਰ ਪਹੁੰਚਿਆ ਕਰੋ, ਅਤੇ ਉਹ ਤੁਹਾਡੇ ਪਿਆਰ ਦੀਆਂ ਭੁੱਖੀਆਂ, ਉਹ ਕੁਛ ਨਹੀਂ ਮੰਗਦੇ। ਫੁਲਕਾਰੀ ਹੈ ਜਿਹੜੀ, ਇਹ ਸਾਡੇ ਰੀਤੀ ਰਿਵਾਜ਼ ਦੇ ਵਿੱਚ ਪਹਿਲਾਂ ਪੁਰਾਣੇ ਵਿਰਸੇ ਦੇ ਵਿੱਚ ਸੀ। ਜਿਵੇਂ ਸਾਡੀਆਂ ਪੁਰਾਣੀਆਂ ਮਾਵਾਂ ਸੀਗੀਆਂ, ਉਹ ਵਿਆਹ ਸ਼ਾਦੀ ਦੇ ਵਿੱਚ ਫੁਲਕਾਰੀ ਲੈਂਦੀਆਂ ਸੀਗੀਆਂ ਅਤੇ ਸੱਗੀ ਫੁੱਲ ਸੀ, ਜਦੋਂ ਆਪਾਂ ਉਹਨੂੰ ਇੱਥੇ ਟਿੱਕੇ ਦੇ ਰੂਪ ਦੇ ਵਿੱਚ ਇੱਥੇ ਲਾਉਂਦੇ ਸੀਗੇ, ਠੀਕ ਹੈ। ਅਤੇ ਇਹ ਸਾਡਾ ਪੁਰਾਣਾ ਵਿਰਸਾ ਸੀਗਾ ਅਤੇ ਜਿਹੜਾ ਅੱਜ ਕੱਲ੍ਹ ਇਹ ਅਲੋਪ ਹੁੰਦਾ ਜਾ ਰਿਹਾ, ਕਿਉਂਕਿ ਸਾਰੇ ਜਿਹੜੇ ਆ ਹਰ ਇੱਕ ਵਿਦੇਸ਼ ਜਾਣ ਦਾ ਚਾਹਵਾਨ ਹੈ, ਠੀਕ ਹੈ। ਜੋ ਵੀ ਮਤਲਬ ਮੈਂ ਤਾਂ ਇਹੀ ਸੁਨੇਹਾ ਦੇਵਾਂਗੀ ਕਿ ਜਿਹੜਾ ਆਪਣਾ ਵਿਰਸਾ ਆ, ਚਾਹੇ ਤੀਆਂ ਆ, ਪਰ ਉਹ ਹਰ ਇੱਕ ਨੂੰ ਮਨਾਉਣੀਆਂ ਚਾਹੀਦੀਆਂ ਵਾ। ਜ਼ਰੂਰੀ ਨਹੀਂ ਹੈ ਕਿ ਜ਼ਿਆਦਾ ਫੈਸ਼ਨ ਕਰਕੇ ਤੀਆਂ ਮਨਾਓ, ਪੰਜਾਬੀ ਸੂਟ ਪਾ ਕੇ ਆਪਦਾ ਪੁਰਾਣਾ ਕਲਚਰ ਸੰਭਾਲ ਕੇ ਰੱਖੋ। ਇੱਦਾਂ ਤੁਸੀਂ ਤੀਆਂ ਮਨਾਓ, ਆਪਣਾ ਬਿਲਕੁਲ ਖਰਚਾ ਨਹੀਂ ਹੁੰਦਾ। ਜਿਵੇਂ ਕਿ ਪੰਜਾਬੀ ਜੁੱਤੀ ਪਾ ਲਓ, ਪਰਾਂਦੀ ਪਾ ਲਓ, ਟਿੱਕਾ ਪਾ ਲਗਾ ਲਓ ਅਤੇ ਆਪਣੇ ਗਹਿਣੇ, ਜਿਵੇਂ ਆਪਣੇ ਪਿਛਲੇ ਜ਼ਮਾਨੇ ਦੇ ਵਿੱਚ ਆਪਣੇ ਗਲਾਂ ਦੇ ਵਿੱਚ ਕੈਂਠੇ ਪਾਉਂਦੇ ਸੀਗੇ, ਸਿੰਘ ਤਵੀਤ ਪਾਉਂਦੇ ਸੀ, ਇੱਦਾਂ ਦੀਆਂ ਜਿਊਲਰੀ ਪਾ ਕੇ ਆਪਾਂ ਤੀਆਂ ਦਾ ਤਿਉਹਾਰ ਮਨਾਈਏ ਤਾਂ ਮੈਨੂੰ ਲੱਗਦਾ ਉਹ ਸਭ ਤੋਂ ਜ਼ਿਆਦਾ ਵਧੀਆ।
देखो, आज हम सब यहाँ इकट्ठे हुए हैं, सारे के सारे बड़े उत्साह से तीज का त्यौहार मना रहे हैं। ये सुहागन लेडीज़ बनाई बनाती हैं। यहाँ पर फिर जब मायके में लड़कियाँ आती हैं, उन्हें सिंधारा दिया जाता है, सब बहुत तैयार होते हैं, सुहागनें टिक्का लगाती हैं, चूड़ियाँ पहनती हैं और इसे बड़े ही उत्साह के साथ मनाया जाता है। जो हमारी पुरानी रीति रिवाज है, उनके सब बहुत ही महत्व है। जो हम लोग पहले झूले झूलते थे तीज के त्यौहार पे, श्रृंगार करते थे, टिक्के लगाते थे और जो सारा को सारी बड़े ही उत्साह के साथ मनाए थे, इन सब का बहुत ही महत्व है। हमें अपने जो पुराने रीति रिवाज हैं उनसे जुड़े रहना चाहिए। हमें अपनी जड़ों से मोबाइल को कम से कम टाइम दे के हमें अपने सारे पुराने रीति रिवाज फॉलो करने चाहिए और अपने हेल्थ का भी ध्यान।